ਮੋਟਾਪੇ ਤੋਂ ਇੱਥੇ ਹਰ ਕੋਈ ਪਰੇਸ਼ਾਨ ਹੈ, ਪਰ ਦੇਖਿਆ ਜਾਵੇ ਤੇ ਜਦੋਂ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆਉਂਦੇ ਹਾਂ ਤੇ ਇੱਥੇ ਸਾਡੇ ਕੰਮ ਕਰਨ ਦੇ ਤੌਰ ਤਰੀਕੇ ਬਦਲ ਜਾਂਦੇ ਹੈ, ਸਾਡਾ ਲਾਈਫ ਸਟਾਈਲ ਬਦਲ ਜਾਂਦਾ ਹੈ ਤੇ ਅਸੀਂ ਹੌਲੀ-ਹੌਲੀ ਆਪਣੀ ਡਾਈਟ ਤੇ ਕੰਟਰੋਲ ਨਾ ਹੋਣ ਕਾਰਨ, ਕੋਈ ਸਹੀ ਪੈਟਰਨ ਨਾ ਹੋਣ ਕਾਰਨ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਾਂ। ਔਰ ਫਿਲਹਾਲ ਤਾਜ਼ਾ ਅੰਕੜੇ ਡਰਾਉਣ ਵਾਲੇ ਵੀ ਨੇ, ਸਮਝਾਉਣ ਵਾਲੇ ਵੀ ਨੇ, ਜੋ ਇਹ ਕਹਿੰਦੇ ਨੇ ਕਿ ਨਿਊਜ਼ੀਲੈਂਡ ਦੇ ਵਿੱਚ ਰਹਿਣ ਵਾਲੇ ਏਸ਼ੀਅਨ ਮੂਲ ਦੇ ਲੋਕ ਮੋਟਾਪੇ ਦੀ ਪਰੇਸ਼ਾਨੀ ਦੇ ਨਾਲ ਜੂਝ ਰਹੇ ਨੇ। 20 ਸਾਲ ਦੇ ਮੁਕਾਬਲੇ ਮੋਟਾਪੇ ਦੀ ਦਰ ਦੁੱਗਣੀ ਹੋ ਗਈ ਹੈ ਅਤੇ ਏਸ਼ੀਅਨ ਲੋਕਾਂ ਦੇ ਮੋਟਾਪੇ ਦਾ ਕਾਰਨ ਹੈ ਉਹਨਾਂ ਦਾ ਘੱਟ ਪੋਸ਼ਕ ਖਾਣਾ ਖਾਣਾ, ਇਸ ਦੇ ਨਾਲ ਹੀ ਫਿਜ਼ੀਕਲ ਐਕਟੀਵਿਟੀ ਦਾ ਘਟਣਾ, ਪ੍ਰਾਇਮਰੀ ਕੇਅਰ ਘਟਣਾ ਤੇ ਇਸ ਦੇ ਨਾਲ ਹੀ ਤੇ ਲਾਈਫ ਸਟਾਈਲ ਚੇਂਜ ਹੋਣਾ। ਪਰ ਚੰਗੀ ਗੱਲ ਇਹ ਹੈ ਕਿ ਇਹ ਲੋਕ ਨਾ ਤਾਂ ਸ਼ਰਾਬ ਪੀਂਦੇ ਨੇ ਤੇ ਨਾ ਹੀ ਸਮੋਕ ਕਰਦੇ ਨੇ, ਪਰ ਇਹਦੇ ਬਾਵਜੂਦ ਇਹ ਵੱਧਦਾ ਮੋਟਾਪਾ ਚਿੰਤਾ ਦਾ ਕਾਰਨ ਹੈ।